ਕਹਿੰਦੇ ਵਿਆਹ ਤਾਂ ਸਭ ਨੇ ਹੀ ਕਰਾਉਣਾ ਹੈ, ਕੋਈ ਆਪਣੀ ਪਸੰਦ ਨਾਲ ਕਰਾਉਂਦਾ ਹੈ ਤੇ ਕੋਈ ਮਾਪਿਆਂ ਦੀ ਪਸੰਦ ਨਾਲ। ਪਰ ਸੋਚੋ ਜੇ ਵਿਆਹ ਕਰਾਉਣਾ ਪੈ ਜੇ ਬੱਚਿਆਂ ਦੀ ਪਸੰਦ ਨਾਲ। ਹੋ ਗਏ ਨਾ ਹੈਰਾਨ? ਸ਼ੌਕ ਨਾ ਹੋਵੋ, ਕਿਉਂਕਿ ਮੈਂ ਮਜ਼ਾਕ ਨਹੀਂ ਕਰ ਰਹੀ। ਤੁਸੀਂ ਵੀ ਸੋਚ ਰਹੇ ਹੋਵੋਗੇ ਵੀ ਮੈਂ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ ਹਾਂ। ਮੇਰੀ ਗੱਲ ਤੇ ਤੁਸੀਂ ਗੌਰ ਦਿਓ, ਤੁਸੀਂ ਇੱਕ ਵਾਰ ਪਹਿਲਾਂ ਟ੍ਰੇਲਰ ਦੇਖੋ, ਫਿਰ ਤੁਹਾਨੂੰ ਸਮਝ ਆਵੇਗੀ ਮੈਂ ਕਿਹੜੀ ਗੱਲ ਕਰ ਰਹੀ ਹਾਂ।
ਪੰਗਾ ਪੈ ਗਿਆ ਪੰਗਾ, ਉੱਤੇ ਕਚੌੜੀ ਵਿਆਹ ਕਰਨ ਜਾ ਰਿਹਾ। ਕਿਹਦੇ ਨਾਲ? ਆਪਣੇ ਗੁਆਂਢਣ ਰਾਜੋ ਨਾਲ।
ਹੁਣ ਦੇਖਿਆ ਤੁਸੀਂ, ਕਚੋੜੀ ਦੀ ਨੱਕ ਵਿੱਚ ਦਮ ਕੀਤਾ ਹੋਇਆ ਇਹਨਾਂ ਚਾਰ ਬੱਚਿਆਂ ਨੇ। ਪਰ ਗੱਲ ਇਹ ਹੈ ਕਿ ਇਹ ਚਾਰ ਜਵਾਕ ਹੈ ਕੌਣ? ਇਹ ਤਾਂ ਚਲੋ ਹੋ ਗਿਆ ਮਜ਼ਾਕ, ਪਰ ਇਸ ਤੋਂ ਬਾਅਦ ਟ੍ਰੇਲਰ ਵਿੱਚ ਐਂਟਰੀ ਹੁੰਦੀ ਹੈ ਚੀਤੇ ਦੀ, ਯਾਨੀ singga ਦੀ।
ਚੀਤਾ ਨਾਂ ਆ ਮੇਰਾ, ਗਲਤ ਕੰਮ ਜ਼ਰੂਰ ਕਰਦਾ ਪਰ ਗਲਤ ਫਹਿਮੀਆਂ ਨਹੀਂ ਪਾਲਦਾ।
ਕਚੌੜੀ ਅੰਕਲ!
ਸਵਾਲ ਇਹ ਹੈ, ਇਹ ਚੀਤਾ ਹੈ ਕੌਣ ਤੇ ਕਚੌੜੀ ਨਾਲ ਚੀਤੇ ਦਾ ਰਿਸ਼ਤਾ ਕੀ ਹੈ? ਕਿਉਂ ਚੀਤੇ ਨੇ ਕਚੌੜੀ ਦੇ ਬੱਚਿਆਂ ਨੂੰ ਫੜਿਆ? ਸੱਚ ਤਾਂ ਇਹ ਹੈ ਵੀ ਕਚੌੜੀ ਉਦੋਂ ਤੱਕ ਕਚੌੜੀ ਰਹਿੰਦਾ ਹੈ ਜਦ ਤੱਕ ਉਹਦੇ ਬੱਚੇ ਸਲਾਮਤ ਰਹਿੰਦੇ ਨੇ, ਪਰ ਜੇ ਕਚੌੜੀ ਦੇ ਬੱਚਿਆਂ ਨੂੰ ਕੋਈ ਹੱਥ ਲਾਵੇ ਤਾਂ ਕਚੌੜੀ ਬਣ ਜਾਂਦਾ ਹੈ ਦਰਿੰਦਾ। ਹੁਣ ਚੀਤੇ ਨੇ ਕਚੌੜੀ ਦੇ ਬੱਚਿਆਂ ਨੂੰ ਫੜ ਲਿਆ ਤੇ ਕਚੌੜੀ ਬਣ ਗਿਆ ਦਰਿੰਦਾ। ਪਰ ਕੀ ਇਹ ਮਜ਼ਾਕ ਕਰਨ ਵਾਲਾ ਕਚੌੜੀ ਸੱਚ ਵਿੱਚ ਐਂਗਰੀ ਮੈਨ ਬਣ ਗਿਆ? ਹੁਣ Confusion Double Twist ਹੋ ਗਿਆ ਤੇ ਨਾ ਸਿਰਫ ਜੱਜ ਕਨਫਿਊਜ਼ ਨੇ, ਮੰਤਰੀ ਵੀ ਕਨਫਿਊਜ਼ ਹੈ, ਪੁਲਿਸ ਵੀ ਕਨਫਿਊਜ਼ ਹੈ, ਆਖਿਰ ਇਹ ਕਚੌੜੀ ਹੈ ਕੌਣ? ਸਟ੍ਰੈਸ ਨਾ ਲਓ, ਕਿਉਂਕਿ ਮੈਂ ਵੀ ਕਨਫਿਊਜ਼ ਹਾਂ, ਕਚੌੜੀ ਕੌਣ ਹੈ, ਚੀਤਾ ਕੌਣ ਹੈ ਤੇ ਇਹ ਚਾਰ ਜਵਾਕ ਕੌਣ ਨੇ। ਇਹ Mystery ਖੋਲ੍ਹਣ ਲਈ ਤੁਹਾਨੂੰ 5 ਸਤੰਬਰ ਨੂੰ ਜਾਣਾ ਪਏਗਾ ਸਿਨੇਮਾ ਘਰ, ਕਿਉਂਕਿ 5 ਸਤੰਬਰ ਨੂੰ ਸਿਨੇਮਾ ਘਰਾਂ 'ਚ ਦਸਤਕ ਦੇਣ ਜਾ ਰਹੀ ਹੈ ਫ਼ਿਲਮ Punjabi Aa Gaye Oye.